ਸਤਿ ਸ੍ਰੀ ਅਕਾਲ ਦੋਸਤੋ, ਆਪ ਵੇਖ ਰਹੇ ਹੋ G H news India. ਸੋ ਅੱਜ ਪਹੁੰਚੇ ਅਸੀਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਬਰਕਰੀਵਾਲ 'ਚ, ਸੋ ਜਿੱਥੇ ਸਾਡੇ ਨਾਲ ਸਰਪੰਚ ਸਾਹਿਬ ਰਣਜੀਤ ਸਿੰਘ ਜੀ ਮੌਜੂਦ ਨੇ। ਸੋ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਗੱਲਬਾਤ ਕਰ ਲੈਂਦੇ ਹਾਂ ਕਿ ਕਿਹੜੇ ਅ, ਪਿਛਲੀ ਪੰਚਾਇਤ ਵੱਲੋਂ ਅਧੂਰੇ ਕੰਮ ਰਹਿ ਚੁੱਕੇ ਸਨ, ਸੋ ਇਹਨਾਂ ਦੀ ਬਣੀ ਪੰਚਾਇਤ ਵੱਲੋਂ ਜਿਹੜੇ ਉਹ ਕਰਵਾਏ ਜਾਣੇ ਆ। ਸੋ ਅ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੇ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ 'ਤੇ ਤਾਜ ਰੱਖਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਬਤੌਰ ਸਰਪੰਚ ਨਵਾਂ ਪਿੰਡ ਬਰਕੀਵਾਲ। ਮੈਨੂੰ ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਨਿਵਾਸੀਆਂ ਨੇ ਸਰਬਸੰਮਤੀ ਦੇ ਨਾਲ ਚੁਣਿਆ। ਮੈਂ ਨਗਰ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਅ, ਸਰ, ਗੱਲ ਕਰੀਏ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਵੇਖੋ ਜੀ, ਕਾਫੀ ਕੰਮ ਜਿਹੜੇ ਆ ਵੱਖ ਵੱਖ ਵਜ਼ਾਰਤਾਂ ਦੇ ਸਰਪੰਚਾਂ ਨੇ ਅਕਾਲੀ ਦਲ ਅਤੇ ਕਾਂਗਰਸ ਵੱਲੋਂ ਆਪਣੀ ਸੋਚ ਮੁਤਾਬਕ ਜਿੰਨੇ ਵੀ ਕਾਰਜ ਕਰਾਏ ਹਨ ਅਤੇ ਕੁਛ ਕੰਮ ਅਧੂਰੇ ਰਹਿ ਗਏ ਹਨ, ਉਹ ਆਪਾਂ ਉਹਨਾਂ ਬਾਰੇ ਸੋਚਾਂਗੇ, ਵਿਚਾਰਾਂਗੇ, ਆਪਣੀ ਪੰਚਾਇਤ ਦੇ ਨਾਲ ਰਲ ਕੇ ਚੱਲਾਂਗੇ। ਹੋਰ ਅਸੀਂ ਪੰਨੂ ਸਾਹਿਬ ਦਾ ਵੀ ਇਸ ਕਰਕੇ ਤਰਲਾ ਮਿੰਨਤ ਕਰਾਂਗੇ ਵੀ ਸਾਡੇ ਵਿਕਾਸ ਕਾਫੀ ਹੋਣ ਵਾਲੇ ਹਨ। ਸਾਡਾ ਛੱਪੜ ਦਾ ਵਿਕਾਸ ਹੋਣ ਵਾਲਾ, ਕੱਚਾ ਕੱਚਾ ਹੈ ਛੱਪੜ, ਛੱਪੜ ਬਹੁਤ ਵੱਡਾ ਹੈ ਅਤੇ ਖੇਡ ਦਾ ਮੈਦਾਨ ਵੀ ਸਾਨੂੰ ਜ਼ਰੂਰੀ ਚਾਹੀਦਾ ਹੈ। ਹੋਰ ਵੀ ਸਾਡੇ ਕਾਫੀ ਕੰਮ ਹੋਣ ਵਾਲੇ ਹਨ, ਫਿਰਨੀਆਂ ਵੀ ਪੱਕੀਆਂ ਕਰਨੀਆਂ ਹਨ ਅਤੇ ਕਾਫੀ ਕੰਮ ਅਜੇ ਸਾਡੇ ਨਗਰ ਦੇ ਹੋਣ ਵਾਲੇ ਹਨ।
ਅ, ਗੱਲ ਕਰੀਏ ਨੌਜਵਾਨਾਂ ਦੀ ਸਰ, ਨੌਜਵਾਨਾਂ ਦਾ ਵੀ ਪਿੰਡ ਦੇ ਵਿੱਚ ਇਲੈਕਸ਼ਨ 'ਚ ਅਹਿਮ ਰੋਲ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਾਡੀ ਪੰਚਾਇਤੀ ਜ਼ਮੀਨ ਬਹੁਤ ਥੋੜ੍ਹੀ ਹੈ ਅਤੇ ਅਸੀਂ ਪੰਨੂ ਸਾਹਿਬ ਕੋਲੋਂ ਮੰਗ ਕਰਦੇ ਹਾਂ ਕਿ ਸਾਨੂੰ ਖੇਡ ਮੈਦਾਨ ਵਧੀਆ ਚਾਹੀਦਾ ਹੈ ਕਿ ਸਾਡੇ ਬੱਚੇ ਵਧੀਆ ਖੇਡ ਕੇ ਚੰਗੇ ਪਲੇਟਫਾਰਮ 'ਤੇ ਜਾਣ ਅਤੇ ਸਾਡੇ ਦੇਸ਼ ਦਾ, ਸਾਡੇ ਨਗਰ ਦਾ ਨਾਂ ਉੱਚਾ ਕਰਨ।
ਸਰ, ਜਿਵੇਂ ਤੁਸੀਂ ਗੱਲ ਕੀਤੀ ਆ ਕਿ ਇੱਥੇ ਖੇਡ ਦਾ ਮੈਦਾਨ ਹੈ ਨਹੀਂ, ਕੀ ਡਿਸਪੈਂਸਰੀ ਵੀ ਹੈਗੀ ਪਿੰਡ ਵਿੱਚ? ਕੀ ਇੱਥੇ ਕੋਈ ਪਾਰਕਿੰਗ ਹੈ ਬਜ਼ੁਰਗਾਂ ਦੇ ਬਹਿਣ ਖਲੋਣ ਵਾਸਤੇ?
ਨਹੀਂ ਜੀ, ਸਾਡੇ ਕੋਈ ਵੀ ਨਾ ਬਜ਼ੁਰਗਾਂ ਦੇ ਬੈਠਣ ਵਾਸਤੇ ਪਾਰਕਿੰਗ ਆ ਅਤੇ ਹੋਰ ਵੀ ਕਾਸ ਕਾਫੀ ਕੰਮਾਂ ਦੀ ਅਜੇ ਸਾਨੂੰ ਪ੍ਰੋਬਲਮ ਆ। ਖੇਡ ਦਾ ਮੈਦਾਨ ਵੀ ਸਾਡੇ ਨਹੀਂ, ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਖੇਡ ਦਾ ਮੈਦਾਨ ਵਧੀਆ ਪੱਧਰ 'ਤੇ ਚਾਹੀਦਾ ਕਿ ਸਾਡੇ ਬੱਚੇ ਖੇਡਾਂ ਦੇ ਵਿੱਚ ਰੁੱਝਣ, ਬਲਕਿ ਨਸ਼ਿਆਂ ਦੇ ਵਿੱਚ ਨਾ ਰੁੱਝਣ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਵਧੀਆ ਪਲੇਟਫਾਰਮ ਚਾਹੀਦਾ।
ਸਰ, ਪੰਜਾਬ ਗੌਰਮੈਂਟ ਨੇ ਮੁਹੱਲਾ ਕਲੀਨਿਕ ਦੀ ਗੱਲ ਕੀਤੀ ਕਿ ਹਰ ਪਿੰਡ ਵਿੱਚ ਮੁਹੱਲਾ ਕਲੀਨਿਕ ਜਿਹੜਾ ਉਹ ਖੋਲ੍ਹਿਆ ਜਾਏਗਾ ਜਾਂ ਪੰਜਾਂ ਸੱਤਾਂ ਪਿੰਡਾਂ 'ਚ ਖੋਲ੍ਹਿਆ ਜਾਏਗਾ। ਕੀ ਤੁਹਾਨੂੰ ਵੀ ਕੋਈ ਇੱਥੇ ਡਿਸਪੈਂਸਰੀ ਪਿੰਡ 'ਚ ਹੈਗੀ ਆ ਕਿ ਜਾਂ ਮੁਹੱਲਾ ਕਲੀਨਿਕ ਦੀ ਕੋਈ ਔਫਰ ਆਈ ਸਰਕਾਰ ਵੱਲੋਂ?
ਨਹੀਂ ਜੀ, ਸਾਨੂੰ ਕੋਈ ਇਹੋ ਜਿਹੀ ਕੋਈ ਔਫਰ ਨਹੀਂ ਆਈ। ਵੈਸੇ ਸਾਨੂੰ ਮੁਹੱਲਾ ਕਲੀਨਿਕ ਵੀ ਮੁਹੱਈਆ ਚਾਹੀਦਾ, ਕਿਉਂਕਿ ਸਾਡੇ ਪੰਜਾਂ ਸੱਤਾਂ ਨਗਰਾਂ ਨੂੰ ਲਾਗੇ ਸਹੂਲਤ ਹੋ ਸਕੇ।
ਜੀ ਹਾਂਜੀ। ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਨੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਅਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ, ਕਿਵੇਂ ਉਪਰਾਲਾ ਕੀਤਾ ਜਾਵੇਗਾ ਤੁਹਾਡੇ ਵੱਲੋਂ?
ਦੇਖੋ ਜੀ, ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਜੋ ਵੀ ਕੋਈ ਨਿੱਕਾ ਮੋਟਾ ਝਗੜਾ ਹੁੰਦਾ ਨਗਰ ਦੇ ਵਿੱਚ, ਉਹ ਸਾਡਾ ਪਰੇ ਪੰਚਾਇਤ ਦੇ ਵਿੱਚ ਬੈਠ ਕੇ ਹੀ ਨਜਿੱਠਿਆ ਜਾਵੇ, ਨਾ ਕਿ ਅਸੀਂ ਥਾਣੇ ਬਠਾਣਿਆਂ ਦੇ ਵਿੱਚ ਕਚਹਿਰੀਆਂ 'ਚ ਧੱਕੇ ਖਾਈਏ, ਨਾ ਕੋਈ ਸਾਡੇ ਪਿੰਡ ਦਾ ਕੋਈ ਮੈਂਬਰ ਇਹੋ ਜਿਹੀ ਖੱਜਲ ਖੁਆਰੀ ਦੇ ਵਿੱਚ ਪਏ। ਅਸੀਂ ਰਲ ਮਿਲ ਕੇ ਨਗਰ ਦੇ ਨਾਲ ਚੱਲਾਂਗੇ ਅਤੇ ਛੋਟੇ ਮੋਟੇ ਫੈਸਲਿਆਂ ਨੂੰ ਅਸੀਂ ਇੱਥੇ ਹੀ ਨਿਪਟਣ ਦਾ ਫੈਸਲਾ ਕਰਾਂਗੇ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਪਏ ਹੋਣਗੇ, ਆਮ ਤੁਸੀਂ ਵੇਖਿਆ ਹੋਵੇਗਾ। ਉਹ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇਗਾ, ਕਿਵੇਂ ਵੇਖਿਆ, ਕੀ ਸੋਚਦੇ?
ਵੇਖੋ ਜੀ, ਅਸੀਂ ਸਰਪੰਚ ਬਣਨ ਤੋਂ ਪਹਿਲਾਂ ਵੀ ਮਨਰੇਗਾ ਦਾ ਕਾਫੀ ਕੰਮ ਕਰਵਾਇਆ, ਪਿੰਡ ਦੀ ਸਾਫ਼ ਸਫਾਈ ਵੀ ਕਰਵਾਈ ਅਤੇ ਹੋਰ ਕਾਫੀ ਕੰਮ ਮਨਰੇਗਾ ਦੇ ਵਿੱਚ ਕਰਾਏ ਹਨ। ਅਸੀਂ ਜੋ ਵੀ ਜਾਇਜ਼ ਆ ਉਹੀ ਮੈਂਬਰਾਂ ਨੂੰ ਮਨਰੇਗਾ ਵਿੱਚ ਪਾਵਾਂਗੇ, ਉਹਨਾਂ ਨੂੰ ਸਹੂਲਤ ਦੇਵਾਂਗੇ ਜੋ ਮਨਰੇਗਾ ਵਿੱਚ ਪੈਣ ਦੇ ਯੋਗ ਹਨ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਵੇਖਦੇ ਹੋ? ਸਕੂਲ ਤੁਹਾਡਾ ਪਿੰਡ ਦਾ ਕਿੰਨਵੀਂ ਤੱਕ ਆ? ਕੀ ਤੁਹਾਨੂੰ ਲੱਗਦਾ ਇੱਥੇ ਸਟਾਫ ਦੀ ਕਮੀ ਆ? ਕੀ ਲੱਗਦਾ ਇੱਥੇ ਬੱਚੇ ਕਿੰਨੇ ਕੁ ਪੜ੍ਹੇ, ਕਿਵੇਂ ਦੇਖਦੇ?
ਸਾਡੇ ਸਕੂਲ ਛੋਟਾ ਹੀ ਹੈ, ਪੰਜਵੀਂ ਕਲਾਸ ਤੱਕ ਹੀ ਪ੍ਰਾਇਮਰੀ ਸਕੂਲ ਹੈ ਸਾਡੇ ਨਗਰ ਵਿੱਚ। ਸਟਾਫ ਬਹੁਤ ਵਧੀਆ, ਬਹੁਤ ਐਜੂਕੇਸ਼ਨ ਵਾਲਾ ਸਟਾਫ ਆ ਅਤੇ ਅਗਾੜੀ ਬੱਚਿਆਂ ਦਾ ਇੱਥੇ ਰੁਝਾਨ ਥੋੜ੍ਹਾ ਜਿਹਾ ਪੜ੍ਹਾਈ ਵੱਲ ਘੱਟ ਆ। ਲੋਕ ਜ਼ਿਆਦਾ ਬੱਚੇ ਪ੍ਰਾਈਵੇਟਾਂ 'ਚ ਜਾ ਕੇ ਖੁਸ਼ ਹਨ।
ਆਪਣੀ ਆਮਦਨ ਤੋਂ ਉੱਠ ਕੇ ਲੋਕ ਖਰਚਾ ਕਰਦੇ ਕਰਕੇ ਅਤੇ ਪ੍ਰਾਈਵੇਟਾਂ ਸਕੂਲਾਂ ਦੇ ਵਿੱਚ ਐਜੂਕੇਸ਼ਨਾਂ ਪੜ੍ਹਨ ਰਹੇ ਹਨ। ਮੈਂ ਤਾਂ ਕਹਿੰਦਾ ਵੀ ਇਹ ਸਰਕਾਰੀ ਮੁਲਾਜ਼ਮ ਬਹੁਤ ਬਹੁਤ ਪੜ੍ਹੇ ਲਿਖੇ ਹਨ, ਚੰਗੀ ਐਜੂਕੇਸ਼ਨ ਪ੍ਰਾਪਤ ਕੀਤੀ ਹੁੰਦੀ ਹੈ। ਇਹਨਾਂ ਨੂੰ ਇੱਥੇ ਹੀ ਆਪਣੇ ਪ੍ਰਾਇਮਰੀ ਸਕੂਲਾਂ ਵਿੱਚ ਐਜੂਕੇਸ਼ਨ ਦਵਾਈ ਜਾਵੇ ਅਤੇ ਲੋਕ ਆਪਣੇ ਖਰਚਿਆਂ ਨੂੰ ਜਰਾ ਬਚਾਅ ਕਰਨ।
ਸਰ, ਪੰਜਾਬ ਸਰਕਾਰ ਜਾਂ ਸੈਂਟਰ ਗੌਰਮੈਂਟ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਨੂੰ ਆਉਂਦੀਆਂ ਨੇ, ਸੋ ਪਿੰਡ ਦੇ ਵਿੱਚ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਤੋ ਆਪ ਜੀ ਨਵ ਨਿਯੁਕਤ ਪੰਚਾਇਤ ਆਪ ਜੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਵੇ, ਕਿਵੇਂ ਉਪਰਾਲਾ ਕੀਤਾ ਜਾਵੇ?
ਸਾਡੇ ਹੁਣ ਸਰਕਾਰ ਬਣਨ ਤੱਕ ਇੱਕ ਦੋ ਨਗਰ ਵਿੱਚ ਮਕਾਨਾਂ ਦੀ ਸਹੂਲਤ ਆਈ ਸੀ, ਉਹ ਅਸੀਂ ਪੱਕੇ ਮਕਾਨ ਪਰਵਾ ਪਵਾ ਦਿੱਤੇ ਹਨ। ਉਹਨਾਂ ਨੂੰ ਦੋ ਦੋ ਕਮਰੇ ਪਵਾ ਕੇ, ਲੈਂਟਰ ਪਵਾ ਕੇ ਕੰਪਲੀਟ ਉਹਨਾਂ ਦੇ ਜਿਹੜੇ ਉਹ ਮਕਾਨ ਤਿਆਰ ਕਰਵਾ ਦਿੱਤੇ ਹਨ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਤੁਸੀਂ ਆਮ ਸੁਣੀ ਹੋਵੇਗੀ ਪਿੰਡਾਂ ਦੇ ਵਿੱਚ, ਪੈਨਸ਼ਨ ਦੀ ਸਮੱਸਿਆ ਕਿਤੇ ਨਾ ਕਿਤੇ ਬਣ ਜਾਂਦੀ ਹੈ। ਸੋ ਕਈਆਂ ਲੋਕਾਂ ਦੇ ਨਜਾਇਜ਼ ਜਿਹੜੇ ਨਾਂ ਕੱਟੇ ਜਾਂਦੇ ਆ ਰਾਸ਼ਨ ਕਾਰਡ ਦੇ, ਉਹਨਾਂ ਨੂੰ ਰਾਸ਼ਨ ਜਿਹੜਾ ਨਹੀਂ ਮਿਲਦਾ। ਸੋ ਆਪ ਜੀ ਦੀ ਅਗਵਾਈ ਹੇਠ ਜੋ ਪੰਚਾਇਤ ਬਣੀ ਆ, ਸੋ ਕਿਵੇਂ ਉਪਰਾਲਾ ਕੀਤਾ ਜਾਵੇਗਾ, ਕਿਵੇਂ ਸੋਚਦੇ ਹੋ, ਕਿੰਨੇ ਗਰੀਬੀ ਹੇਠਾਂ ਰੇਖਾ ਜਿਹੜੇ ਉਹ ਤੁਹਾਡੇ ਪਿੰਡ ਦੇ ਵਿੱਚ ਹੋਣਗੇ?
ਵੇਖੋ, ਅਸੀਂ ਜੀ ਕਈ ਜਿਹੜੇ ਆ ਉਹ ਕਈਆਂ ਦੇ ਕਾਰਡ ਗਰੀਬਾਂ ਦੇ ਅਜੇ ਤੱਕ ਨਹੀਂ ਬਣੇ, ਪਿੱਛੇ ਕੱਟੇ ਜਾ ਚੁੱਕੇ ਹਨ। ਅਸੀਂ ਤਾਂ ਉਹ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਉਹ ਵੀ ਜਿਹੜੇ ਆ ਕਾਰਡ ਜਿਹੜੇ ਪ੍ਰੋਵਾਈਡ ਕੀਤੇ ਜਾਣ, ਉਹਨਾਂ ਨੂੰ ਵੀ ਸਰਕਾਰ ਦੀ ਜਿਹੜੀ ਸਹੂਲਤ ਉਹਨਾਂ ਦੇ ਵੀ ਘਰ ਤੱਕ ਪਹੁੰਚਦੀ ਹੋਣੀ ਚਾਹੀਦੀ ਹੈ।
ਸਰ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਤਾਜ ਰੱਖਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਮੈਂ ਆਪਣੇ ਨਗਰ ਦਾ ਤਹਿ ਦਿਲੋਂ ਧੰਨਵਾਦ ਹਾਂ। ਜੋ ਵੀ ਸਰਕਾਰ ਕੋਲੋਂ ਸਾਨੂੰ ਸਹੂਲਤ ਮਿਲਦੀ ਹੈ, ਅਸੀਂ ਵੱਧ ਚੜ੍ਹ ਕੇ ਵਧੀਆ ਡਿਵੈਲਪਮੈਂਟ ਕਰਾਂਗੇ। ਸਾਰੇ ਮੈਂਬਰਾਂ ਦੇ ਨਾਲ ਰਲ ਕੇ, ਸਾਰੇ ਨਗਰ ਦੇ ਨਾਲ ਰਲ ਕੇ ਚੰਗੀ ਡਿਵੈਲਪਮੈਂਟ ਕਰਨੀ ਚਾਹੁੰਦੇ ਹਾਂ।
ਜੀ ਸਰਪੰਚ ਸਾਹਿਬ, ਪੰਜਾਬ ਸਰਕਾਰ ਦੇ ਕੰਮਾਂ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਕਿ ਗਿਆਰਾਂ ਗਿਆਰਾਂ ਸੌ ਰੁਪਈਆ ਜਿਹੜਾ ਬੀਬੀਆਂ ਨੂੰ ਦਿੱਤਾ ਜਾਣਾ ਸੀ, ਮਤਲਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਿੱਛੇ ਬਿਆਨ ਦਿੱਤਾ ਕਿ ਅਗਲੇ ਬਜਟ ਸੈਸ਼ਨ ਦੇ ਵਿੱਚ ਦਿੱਤਾ ਜਾਣਾ, ਕੀ ਕਿਵੇਂ ਦੇਖਦੇ ਹੋ ਬਿਆਨ?
ਹਾਂਜੀ, ਉਹ ਵੀ ਬ ਅਗਲੇ ਬ ਸੈਸ਼ਨ ਦੇ ਵਿੱਚ ਭਗਵੰਤ ਸਿੰਘ ਮਾਨ ਜੀ ਨੇ ਅਪੀਲ ਕੀਤੀ ਹੈ ਕਿ ਥੋੜ੍ਹੇ ਸਮੇਂ ਦੇ ਵਿੱਚ ਹੀ ਉਹ ਵੀ ਬੀਬੀਆਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਮੁਹੱਈਆ ਕਰਵਾਇਆ ਜਾਏਗਾ ਅਤੇ ਹੋਰ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਸਤੇ ਵੀ ਉਹਨਾਂ ਨੂੰ ਬਹੁਤ ਵਧੀਆ ਸਹੂਲਤ ਮਿਲੀ ਹੈ।
ਅਤੇ ਕਾਫੀ ਸਰਕਾਰ ਦੇ ਕੰਮ ਵਧੀਆ ਤਰੀਕੇ ਨਾਲ ਚੱਲ ਰਹੇ ਹਨ। ਅਤੇ ਹੋਰ ਬਿਜਲੀ ਫਰੀ ਹੋਣ ਕਰਕੇ ਬਹੁਤ ਵਧੀਆ ਸਹੂਲਤ ਜਨਤਾ ਤੱਕ ਪ੍ਰੋਵਾਈਡ ਕੀਤੀ ਉਸ ਭਗਵੰਤ ਸਿੰਘ ਮਾਨ ਜੀ ਨੇ। ਸਾਡੇ ਪੰਨੂ ਸਿੰਘ, ਬਲਵੀਰ ਸਿੰਘ ਪੰਨੂ ਜੀ ਦਾ ਬਹੁਤ ਤਹਿ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਉਹਨਾਂ ਦੀ ਰੇਨਮੈਂਟ ਰਹਿਨੁਮਾਈ ਹੇਠ ਬਹੁਤ ਵਧੀਆ ਕਾਰਜਕਾਰੀ ਚੱਲ ਰਹੀ ਹੈ।
ਜੀ। ਸੋ ਇਹ ਸਨ ਸਾਡੇ ਨਾਲ ਪਿੰਡ ਦੇ ਸਰਪੰਚ ਰਣਜੀਤ ਸਿੰਘ ਜੀ। ਸੋ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਕਾਫੀ ਜਿਹੜੇ ਵਿਕਾਸ ਕਾਰਜ ਜਿਹੜੇ ਹੋਣ ਵਾਲੇ ਨੇ। ਸੋ ਜਿਵੇਂ ਦੱਸਿਆ, ਪਿੰਡ ਦੇ ਵਿੱਚ ਨਾ ਕੋਈ ਮੁਹੱਲਾ ਕਲੀਨਿਕ, ਨਾ ਕੋਈ ਡਿਸਪੈਂਸਰੀ ਆ, ਸੋ ਨਾ ਹੀ ਖੇਡ ਦਾ ਮੈਦਾਨ, ਨਾ ਬਜ਼ੁਰਗਾਂ ਵਾਸਤੇ ਕੋਈ ਪਾਰਕਿੰਗ ਹੈ। ਸੋ ਇਹਨਾਂ ਦੀ ਕੋਸ਼ਿਸ਼ ਹੋਵੇਗੀ ਆਉਣ ਵਾਲੇ ਪੰਜ ਸਾਲ ਦੇ ਵਿੱਚ ਇਹ ਸਰਪੰਚ ਅ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਕੰਮ ਜਿਹੜਾ ਕਰਾਇਆ ਜਾਵੇ, ਕੋਸ਼ਿਸ਼ ਹੋਵੇਗੀ। ਸੋ ਜਿਵੇਂ ਜਿਵੇਂ ਸਰਕਾਰ ਤੋਂ ਪੈਸਾ ਆਵੇਗਾ, ਉਸ ਲਿਹਾਜ਼ੇ ਨਾਲ ਇਹ ਕੰਮ ਕਰਾਉਣਗੇ। ਸੋ ਅਗਲੀ ਇੰਟਰਵਿਊ ਦੇ ਵਿੱਚ ਜਿਹੜਾ ਵਾ ਕੁਝ ਸਮੇਂ ਬਾਅਦ ਫਿਰ ਦੱਸਿਆ ਜਾਵੇਗਾ ਕਿ ਇਹਨਾਂ ਦੀ ਅਗਵਾਈ ਹੇਠ ਕਿੰਨੇ ਕੁ ਵਿਕਾਸ ਕਾਰਜ ਜਿਹੜੇ ਪਿੰਡ ਦੇ ਹੋਏ ਨੇ।